ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ YouTube Kingra dairy farm ਤੇ। ਜਿਹੜੇ ਵੀਰ ਮੇਰੇ ਚੈਨਲ ਨਾਲ ਨਵਾਂ ਜੁੜਨਾ ਚਾਹੁੰਦੇ ਆ ਜਾਂ ਜੁੜੇ ਆ, ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਕਰ ਦਿਓ। ਇਦਾਂ ਦੀ ਵੀਡੀਓ ਬਣਵਾਉਣ ਵਾਸਤੇ ਆਪਣਾ ਸੰਪਰਕ ਨੰਬਰ ਹੈਗਾ ਜੀ ਪਚਾਨਵੇਂ ਜ਼ੀਰੋ ਸੋਲਾਂ ਚੌਂਤੀ ਤਿੰਨ ਸੌ ਤੇਈ, ਪਚਾਨਵੇਂ ਜ਼ੀਰੋ ਸੋਲਾਂ ਚੌਂਤੀ ਤਿੰਨ ਸੌ ਤੇਈ। ਅੱਜ ਆਪਾਂ ਗੁੰਮਟੀ ਪਿੰਡ, ਜ਼ਿਲ੍ਹਾ ਬਠਿੰਡਾ, ਤਹਿਸੀਲ ਫੂਲ ਪਹੁੰਚੇ ਹਾਂ। ਬਾਈ ਥੋੜ੍ਹੇ ਜਿਹੇ ਕੈਮਰੇ ਦੇ ਸਾਹਮਣੇ ਆਉਣ ਤੋਂ ਝਿਜਕਦੇ ਆ, ਕੋਈ ਗੱਲ ਨਹੀਂ, ਕੁਛ ਤਾਂ ਤੁਹਾਨੂੰ ਮੈਂ ਹੀ ਜਾਣਕਾਰੀ ਦੇਊਂਗਾ, ਬਾਕੀ ਇਹਨਾਂ ਤੋਂ ਪੁੱਛ ਕੇ ਦੱਸਦੇ ਹਾਂ। ਆਹ ਤਿੰਨ ਝੋਟੀਆਂ ਇਹਨਾਂ ਦੀਆਂ, ਦੋ ਦਾ ਤੋਕੜਾ, ਇੱਕ ਮਗਰ ਕੱਟੀ ਆ, ਇੱਕ ਦੇ ਪਿੱਛੇ ਕੱਟਾ। ਤੇ ਆਹ ਝੋਟੀ ਅਫਸਰ ਆ, ਪੰਜ ਮਹੀਨਿਆਂ ਦੀ ਗੱਭਣ ਆ, ਮੂਰਤ ਵਰਗੀ ਝੋਟੀ ਆ। ਤੁਹਾਨੂੰ ਨੇੜੇ ਹੋ ਕੇ ਦਰਸ਼ਨ ਕਰਾ ਦਿੰਦਾ। ਥੋੜ੍ਹਾ ਜਿਹਾ ਕੈਮਰੇ ਤੋਂ ਡਰਦੇ ਆ ਪਸ਼ੂ, ਚੱਲ ਫਿਰ ਵੀ ਆਪਾਂ ਦਿਖਾਵਾਂਗੇ। ਬਾਈ ਜੀ, ਪਹਿਲਾਂ ਆਪਣਾ ਨਾਮ ਤੇ ਐਡਰੈਸ ਬੋਲ ਦਿਓ ਸਾਰਾ।
ਨਾਂ ਜੀ ਸੁਖਪਾਲ ਸਿੰਘ ਆ।
ਹਾਂਜੀ।
ਪਿੰਡ ਗੁੰਮਟੀ ਕਲਾਂ।
ਹਾਂਜੀ।
ਨੰਬਰ ਹੈਗਾ ਆਪਣਾ, ਮੋਬਾਇਲ ਨੰਬਰ ਹੈਗਾ ਨੱਬੇ ਪੰਜ ਸਤਾਹਠ ਇਕੱਤੀ ਪੰਜ ਛਪੰਜਾ।
ਤੇ ਜ਼ਿਲ੍ਹਾ ਬਠਿੰਡਾ, ਤਹਿਸੀਲ ਫੂਲ ਆ ਜੀ, ਹੈ ਨਾ?
ਹਾਂਜੀ।
ਆਹ ਝੋਟੀ ਜਿਹੜੀ ਆਪਾਂ ਦੇ ਦਿਖਾ ਰਹੇ ਹੁਣ, ਕਿਹੜਾ ਸੂਆ?
ਹਾਂਜੀ,
ਦੂਜਾ?
ਪਹਿਲੇ।
ਪਹਿਲੇ ਸੂਏ।
ਪਹਿਲੇ ਸੂਏ ਸੂਈ ਵੀ ਆ।
ਹਾਂਜੀ।
ਹੁਣ ਕਿੰਨਾ ਦੁੱਧ ਹੈ ਥੱਲੇ?
ਤਿੰਨ ਕਿਲੋ।
ਤਿੰਨ ਕਿਲੋ।
ਛੇ ਕਿਲੋ ਜਾਣੀ ਦੋਨਾਂ ਵੇਲਿਆਂ ਦਾ ਦੁੱਧ ਆ। ਪਿੱਛੇ ਇਹਦੇ ਕੱਟੀ ਆ?
ਹਾਂ।
ਮਗਰ ਕੱਟੀ ਆ ਜੀ। ਤੇ ਬਣੀ ਵੀ ਹੈਗੀ ਆ ਜੀ?
ਹਾਂ ਹਾਂ, ਤਿੰਨ ਮਹੀਨੇ।
ਤਿੰਨ ਮਹੀਨੇ ਦੀ ਗੱਭਣ ਆ ਵੀਰ ਮੇਰਿਓ। ਤੇ ਆਹ ਮੱਝ ਕਿਹੜਾ ਸੂਆ ਜੀ?
ਇਹ ਚੌ ਪੰਜਵੇਂ ਸੂਏ।
ਇਹ ਪੰਜਵੇਂ ਸੂਏ ਆ। ਤੇ ਕਿੰਨੇ ਚਿਰ ਦੀ ਸੂਈ ਆ?
ਇਹ ਹੋ ਗਏ ਤਿੰਨ ਮਹੀਨੇ।
ਦੁੱਧ ਕਿੰਨਾ ਦਿੰਦੀ ਆ ਜੀ?
ਚਾਰ ਕਿਲੋ ਕਿਲੋ।
ਇਹਦੇ ਮਗਰ ਕੱਟਾ?
ਹਾਂ।
ਹਾਂਜੀ, ਦੋਨਾਂ ਮਗਰ, ਇੱਕ ਮਗਰ ਕੱਟੀ, ਇੱਕ ਮਗਰ ਕੱਟਾ। ਤੇ ਇਹ ਬਣੀ ਵੀ ਹੈਗੀ ਆ?
ਨਹੀਂ, ਬਣੀ ਨਹੀਂ ਹਾਲੇ।
ਇਹ ਬਾਈ ਜੀ ਬਣੀ ਨਹੀਂ ਹੈਗੀ। ਤੇ ਇਹਨਾਂ ਦਾ ਨੰਬਰ ਲਾਵਾਂਗੇ ਸਕਰੀਨ ਤੇ। ਥੋੜ੍ਹੇ ਜਿਹਾ ਕੈਮਰੇ ਤੋਂ ਡਰਦੀਆਂ, ਇਸ ਕਰਕੇ ਮੈਂ ਨਾ ਤੁਹਾਨੂੰ ਸਾਰਾ ਦਿਖਾ ਨਹੀਂ ਰਿਹਾ। ਤੁਸੀਂ ਪਿੰਡ ਆ ਕੇ ਪਹੁੰਚ ਕੇ ਬਾਈਆਂ ਦੇ ਕੋਲੇ ਆ ਕੇ ਆਪਣੀ ਪੂਰੀ ਘੋਖ ਕਰਕੇ, ਸਾਰੇ ਬੱਚੋਂ ਦੇਖਭਾਲ ਕਰਕੇ, ਥਣ ਲੇਵਾ ਜਾਣੇ ਸਾਰਿਆਂ ਦੇ ਸਾਫ਼ ਆ ਤੇ ਦਿਖਾਉਂਦੀਆਂ ਨਹੀਂ, ਡਰਦੀਆਂ ਵੱਧ ਆ। ਤੇ ਜਾਣੀ ਝੋਟੀਆਂ ਤਿੰਨੇ ਹੀ ਮੂਰਤ ਵਰਗੀਆਂ। ਤੇ ਆਹ ਝੋਟੀ ਤੁਹਾਨੂੰ ਫੇਰ ਇੱਕ ਵਾਰੀ ਦਿਖਾ ਦਿੰਦਾ, ਇਹ ਪੰਜ ਮਹੀਨਿਆਂ ਦੀ ਗੱਭਣ ਆ।
ਤੇ ਭਲੂਣ ਸੂੰਦੀ ਆ ਇਹ। ਯਾਨੀ ਜੀ ਝੋਟੀ ਹੁਣ ਮੈਂ ਤਾਂ ਕੋਲੇ ਖੜਾ, ਬਾਕੀ ਤੁਹਾਡੇ ਸਾਹਮਣੇ। ਮੈਂ ਇਹਦੀ ਆਦਤ ਆ, ਆਪਾਂ ਕੋਈ ਜ਼ੂਮ ਵਗੈਰਾ ਨਹੀਂ ਲਾਉਂਦੇ, ਜਿੱਦਾਂ ਦੀ ਵੀਡੀਓ ਆਉਂਦੀ ਆ ਉੱਦਾਂ ਦੀ ਦਿਖਾਉਂਦੇ ਆ। ਤੇ ਅੱਜ ਵੀ ਜੇ ਆਪਾਂ ਝੋਟੀ ਇਹ ਵੇਚੀਏ ਨਾ ਤਾਂ ਯਾਨੀ ਨਫੇ ਵਾਲੀ ਚੀਜ਼ ਆ। ਬਾਕੀ ਵੀਰਾਂ ਦੇ ਟੀਕੇ ਚੰਗੇ ਭਰੇ ਵੇ ਆ। ਇਹ ਬਜ਼ੁਰਗ ਆਪ ਸਾਂਭਦੇ ਆ, ਸਿਆਣੇ ਬੰਦੇ ਆ ਤੇ ਬਾਈ ਜੀ ਬਾਹਰ ਰਹਿੰਦੇ ਆ। ਤੇ ਇਹਦਾ ਬਾਈ ਜੀ ਕਿੰਨਾ ਰੇਟ ਕਰੋਗੇ ਝੋਟੀ ਦਾ?
ਇਹਦਾ ਜੀ ਪਚਾਸੀ ਹਜ਼ਾਰ ਰੁਪਏ।
ਪਚਾਸੀ ਹਜ਼ਾਰ ਰੁਪਈਆ ਬਾਈ ਜੀ ਮੰਗਦੇ ਆ, ਇਹ 'ਚੋਂ ਮਾਣ ਤਾਨ ਹੋ ਜੂ?
ਕਰ ਦਿਆਂਗੇ ਮਾਣ ਤਾਨ।
ਤੇ ਆਹ ਝੋਟੀ ਜਿਹੜੀ ਆਪਾਂ ਤਿੰਨ ਮਹੀਨੇ ਦੀ ਗੱਭ ਆ,
ਹਾਂਜੀ,
ਸੱਤ ਛੇ ਕਿਲੋ ਦੁੱਧ ਵਾਲੀ, ਇਹਦਾ ਕਿੰਨਾ ਰੇਟ ਕਰੋਗੇ?
ਤਿੰਨੇ ਹੀ ਤਿੰਨੇ ਢਾਈ ਲੱਖ 'ਚ ਛੱਡ ਦਾਂਗੇ।
ਹਾਂਜੀ, ਬਾਈ ਕਹਿੰਦਾ ਤਿੰਨੇ ਜੇ ਕੋਈ ਇਕੱਠੀਆਂ ਮੰਗਦਾ ਤਾਂ ਢਾਈ ਲੱਖ ਚੋਂ ਵੀ ਮਾਣ ਤਾਨ ਕਰ ਦਾਂਗੇ। ਮੇਰੀ ਪਹਿਲਾਂ ਉਹ ਆਫ ਕੈਮਰਾ ਗੱਲਬਾਤ ਹੋਈ ਆ। ਬਾਕੀ ਤੁਸੀਂ ਇੱਕ ਵਾਰੀ ਫੋਨ 'ਤੇ ਕਨੈਕਟ ਕਰਕੇ ਤੇ ਆਪਣੀ ਸਾਰੀ ਜਾਣਕਾਰੀ ਲੈ ਸਕਦੇ ਹੋ। ਬਾਅਦ ਚ ਕੋਲੇ ਆ ਕੇ ਮੌਕੇ 'ਤੇ ਗੱਲ ਕਰਕੇ ਖਰੀਦੋ। ਜੇ ਕੋਈ ਚੰਗਾ ਤਿੰਨੇ ਚੰਗ ਮੱਝਾਂ ਖਰੀਦਦਾ ਕੋਈ ਝੋਟੀਆਂ, ਤਾਂ ਬਾਈ ਜੀ ਕਹਿੰਦੇ ਵੱਧ ਤੋਂ ਵੱਧ ਮਾਣ ਤਾਨ ਹੋ ਜੂ। ਇੱਕੋ ਗੱਲ ਜੀ ਦੱਸ ਦਿਓ ਜੀ, ਕਿੰਨੀ ਦੇ ਦੋਗੇ ਤਿੰਨੇ?
ਦੋ ਚਾਲੀ 'ਚ ਛੱਡ ਦਾਂਗੇ।
ਦੋ ਚਾਲੀ ਚ?
ਹਾਂਜੀ।
ਪੰਜ ਕੁ ਹਜ਼ਾਰ ਹੋਰ ਘਟਾ ਦਈਏ?
ਘਟਾ ਦਿਓ, ਤੁਹਾਡੇ ਮੂੰਹ ਨੂੰ ਘਟਾ ਦਿੰਦੇ ਆ।
ਹਾਂ ਬਾਈ, ਦੋ ਲੱਖ ਪੈਂਤੀ ਹਜ਼ਾਰ ਦੀਆਂ ਝੋਟੀਆਂ ਤਿੰਨੇ ਬਾਈ ਜੀ ਕਹਿੰਦਾ ਦੇ ਦਾਂਗੇ। ਬਾਕੀ ਇਹਦੇ ਮਗਰ ਕੱਟੀਆਂ ਵੀ ਤੁਹਾਨੂੰ ਦਿਖਾਉਣਾ, ਬੱਚੇ ਬਹੁਤ ਵਧੀਆ।
ਇੱਧਰ ਹੋ ਜਾ।
ਆਹ ਬਜ਼ੁਰਗ ਸਾਂਭਦੇ ਆ ਵਿਚਾਰੇ, ਤੁਸੀਂ ਦੇਖ ਲਓ ਸੱਤਰ ਅੱਸੀ ਸਾਲ ਦੀ ਉਮਰ ਹੈ ਇਹਨਾਂ ਦੀ, ਤਾਂ ਕਰਕੇ ਥੋੜ੍ਹੀਆਂ ਫਿੱਕੀਆਂ ਜ਼ਰੂਰ ਆ। ਤੇ ਆਹ ਬੱਚੇ ਦੇਖੋ ਸਾਂਭੇ ਵੇ, ਦੁੱਧ ਦੱਧ ਛੱਡਿਆ ਵਾ। ਇੱਕ ਦੇ ਮਗਰ ਕੱਟਾ ਤੇ ਇੱਕ ਆਹ ਕੱਟੀ ਆ, ਜਿਹੜੀ ਤਿੰਨ ਮਹੀਨੇ ਦੀ ਗੱਭਣ ਆ, ਛੇ ਕਿਲੋ ਦੁੱਧ ਵਾਲੀ ਉਹਦੀ ਆ ਕੱਟੀ ਆ। ਬਾਕੀ ਮੈਂ ਇੱਕ ਵਾਰੀ ਫੇਰ ਬੇਨਤੀ ਕਰਦਾ ਵੀ ਆਪਾਂ ਤੁਸੀਂ ਕੋਲੇ ਪਹੁੰਚ ਕੇ ਦੋ ਲੱਖ ਤੇ ਪੈਂਤੀ ਹਜ਼ਾਰ ਦੀਆਂ ਬਾਈਆਂ ਨੇ ਤਿੰਨੇ ਝੋਟੀਆਂ ਦੇ ਦੇਣੀਆਂ, ਜੇ ਕੋਈ ਚੰਗੀਆਂ ਇਕੱਠੀਆਂ ਲੈਂਦਾ ਤਾਂ।
ਇਹ ਪਾਣੀ।
ਤੇ ਓਕੇ ਬਾਈ, ਸਤਿ ਸ਼੍ਰੀ ਅਕਾਲ।